ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸਮੁੱਚਾ ਜਗਤ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਮਨਾ ਰਿਹਾ ਹੈ। ਇਹ ਸ਼ਤਾਬਦੀ Sri Anandpur Sahib ਦੀ ਧਰਤੀ ਤੇ ਮਨਾਈ ਜਾ ਰਹੀ ਹੈ, ਜਿੱਥੇ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਆਯੋਜਿਤ ਕੀਤੇ ਗਏ, ਉੱਥੇ ਹੀ ਸਰਮੌਰ ਸੰਸਥਾਵਾਂ ਵੱਲੋਂ ਵੀ ਇਹ ਸ਼ਤਾਬਦੀ ਜਾਹੋ ਜਲਾਲ ਨਾਲ ਮਨਾਈ ਜਾ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਕਦੇ ਵੀ ਸਰਕਾਰਾਂ ਨੇ ਕੋਈ ਵੱਡੀ ਪ੍ਰੇਰਨਾ ਨਹੀਂ ਲਈ। ਸਰਕਾਰਾਂ ਦੇ ਵਿਜ਼ਨ ਕੇਵਲ ਤੇ ਕੇਵਲ ਵੋਟਾਂ ਤੱਕ ਹੁੰਦੇ ਆ, ਕੇਵਲ ਉਹਨਾਂ ਦੀ ਮਨਸ਼ਾ ਕੁਝ ਹੋਰ ਹੁੰਦੀ ਹੈ, ਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਹੈ ਉਹ ਮਾਨਵਤਾ ਦੇ ਕਲਿਆਣ ਲਈ ਸੀ, ਕਸ਼ਮੀਰੀ ਪੰਡਤਾਂ ਦੀ ਰਾਖੀ ਲਈ ਸੀ, ਹਿੰਦੂ ਧਰਮ ਦੀ ਰਾਖੀ ਲਈ ਸੀ, ਸਨਾਤਨ ਨੂੰ ਬਚਾਉਣ ਲਈ ਸੀ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਸ਼ਤਾਬਦੀ ਨੂੰ ਤਿੰਨ ਸੌ ਸਾਲਾ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਤੇ ਇੱਥੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਇਹ ਸ਼ਤਾਬਦੀ ਸਮਾਗਮ ਹੋ ਰਹੇ ਹੋਣ, ਤਾਂ ਗੱਲ ਜਦੋਂ ਅਨੰਦਪੁਰ ਸਾਹਿਬ ਦੀ ਹੋ ਰਹੀ ਹੋਵੇ ਤਾਂ ਫਿਰ ਗੱਲ ਅਨੰਦਪੁਰ ਸਾਹਿਬ ਦੇ ਮਤਿਆਂ ਦੀ ਵੀ ਹੋਣੀ ਚਾਹੀਦੀ ਹੈ। ਜੀ ਹਾਂ, ਜਿੱਥੇ ਸਰਕਾਰ ਵਿਧਾਨ ਸਭਾ ਸੈਸ਼ਨ ਅਨੰਦਪੁਰ ਸਾਹਿਬ ਦੇ ਵਿੱਚ ਲਗਾ ਰਹੀ ਹੈ, ਉੱਥੇ ਹੀ ਵੱਡੀ ਚਰਚਾ ਲੋਕਾਂ ਦੇ ਵਿੱਚ ਇਸ ਪੱਖ ਤੋਂ ਵੀ ਬਣੀ ਹੈ ਕਿ ਪਹਿਲਾਂ ਹੀ ਵਿਧਾਨ ਸਭਾ ਜਿਹੜੀ ਚੰਡੀਗੜ੍ਹ ਦੀ ਰਾਜਧਾਨੀ ਦੇ ਵਿੱਚ ਲਗਾਈ ਜਾਂਦੀ ਹੈ, ਜਦੋਂ ਸੈਸ਼ਨ ਸੱਦੇ ਜਾਂਦੇ ਆ, ਲੱਖਾਂ ਦੇ ਕਰੋੜਾਂ ਦੇ ਬੋਝ ਹੇਠ ਹੁੰਦੀ ਹੈ ਵਿਧਾਨ ਸਭਾ। ਤੇ ਹੁਣ ਜਿਹੜੀ ਵਿਧਾਨ ਸਭਾ ਲਗਾਈ ਜਾ ਰਹੀ ਹੈ, ਇਸ ਉੱਤੇ ਵੀ ਕਰੋੜਾਂ ਤੇ ਲੱਖਾਂ ਰੁਪਏ ਖਰਚ ਕੇ ਇਹ ਸੈਸ਼ਨ ਜਿਹੜਾ ਹੈ ਲਗਾਇਆ ਜਾ ਰਿਹਾ। ਜਿਹੜੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਲਗਾਈ ਜਾਂਦੀ ਹੈ, ਉੱਥੇ ਆਪਾਂ ਬਹੁਤ ਕੁਝ ਕੈਮਰਿਆਂ ਰਾਹੀਂ ਦੇਖਦੇ ਹਾਂ ਕਿ ਇਲਜ਼ਾਮ ਤਰਾਸ਼ੀ, ਦੋਸ਼, ਸਮੇਂ ਦੀ ਬਰਬਾਦੀ, ਵਾਕਆਊਟ ਤੇ ਬਹੁਤ ਸਾਰੇ ਅਜਿਹੇ ਮਤੇ ਜਿਹੜੇ ਆ ਵਿਧਾਨ ਸਭਾ ਦੇ ਵਿੱਚ ਲਿਆਂਦੇ ਜਾਂਦੇ ਆ। ਜਾਂ ਤਾਂ ਉਹ ਰਾਜਪਾਲ ਦੇ ਕੋਲੇ ਜਾ ਕੇ ਰੁਕ ਜਾਂਦੇ ਆ ਤੇ ਜਾਂ ਵਿਧਾਨ ਸਭਾ ਦੇ ਵਿੱਚ ਹੀ ਫਾਈਲਾਂ ਦਾ ਸ਼ਿੰਗਾਰ ਬਣੇ ਰਹਿੰਦੇ ਆ ਉਹ ਮਤੇ, ਜਿਹੜੇ ਮਤੇ ਸਰਕਾਰਾਂ ਲੈ ਕੇ ਆਉਂਦੀਆਂ ਨੇ। ਉਹ ਮਤੇ ਆਖਰ ਖਿਸਕਦੇ ਕਿਉਂ ਨਹੀਂ? ਇੱਕ ਲੜਾਈ ਪਿਛਲੇ ਸਮਿਆਂ ਦੇ ਵਿੱਚ ਵੀ ਸਰਕਾਰ ਨੂੰ ਲੜਨੀ ਪਈ, ਜਦੋਂ ਰਾਜਪਾਲ ਤੱਕ ਉਹ ਮਤੇ ਪਏ ਰਹਿ ਗਏ, ਜਿਹੜੇ ਮਤਿਆਂ ਨੂੰ ਲੈ ਕੇ ਸਰਕਾਰ ਸੁਪਰੀਮ ਕੋਰਟ ਤੱਕ ਲੜੀ ਤੇ ਆਖਰ ਖੈਰ ਮਾੜੀ ਮੋਟੀ ਜਿੱਤ ਸਰਕਾਰ ਦੀ ਹੋਈ ਜ਼ਰੂਰ ਹੈ। ਪਰ ਗੱਲ ਕਰਾਂਗੇ ਇਹ ਅਨੰਦਪੁਰ ਸਾਹਿਬ ਦੇ ਵਿੱਚ ਲਗਾਏ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਿਆਂਦੇ ਗਏ ਉਹ ਮਤੇ, ਆਖਰ ਸਰਕਾਰ ਕੀ ਕੁਝ ਲੈ ਕੇ ਆਈ ਹੈ, ਆਖਰ ਸਰਕਾਰ ਕਿਹੜੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਰਹੀ ਹੈ। ਤਾਂ ਇੱਥੇ ਵੱਡੀ ਚਰਚਾ ਇਸ ਪੱਖ ਤੋਂ ਵੀ ਬਣੀ ਹੈ ਕਿ ਬੇਸ਼ੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਵਿਜ਼ਨ ਰਾਹੀਂ ਬਹੁਤ ਕੁਝ ਦਰਸਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੇ, ਸੱਤਾ ਵਿੱਚ ਰਹਿਣ ਵਾਲੇ ਸਿਆਸਤਦਾਨਾਂ ਨੇ ਕਦੇ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿਜ਼ਨ ਨੂੰ ਅੱਗੇ ਨਹੀਂ ਤੋਰਿਆ।
ਖੈਰ, ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੇ ਵਿਜ਼ਨ ਕੇਵਲ ਤੇ ਕੇਵਲ ਵੋਟਾਂ ਤੱਕ ਹੁੰਦੇ ਨੇ ਤੇ ਇਸ ਸ਼ਤਾਬਦੀ ਦੇ ਵਿੱਚ ਵੀ ਜੇ ਦੇਖ ਲਿਆ ਜਾਵੇ ਤਾਂ ਵੀਹ ਸੌ ਸਤਾਈ ਨੂੰ ਵੇਖਿਆ ਜਾ ਰਿਹਾ। ਵੀਹ ਸੌ ਸਤਾਈ ਦੇ ਵਿੱਚ ਪੈਣ ਵਾਲੀਆਂ, ਵੀਹ ਸੌ ਸਤਾਈ ਦੇ ਵਿੱਚ ਹੋਰਨਾਂ ਸਿਆਸੀ ਪਾਰਟੀਆਂ ਤੋਂ ਖਿਸਕਾਈ ਜਾਣ ਵਾਲੀਆਂ ਵੋਟਾਂ ਦਾ ਮੰਤਵ ਹੀ ਇਹਨਾਂ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦਾ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਨੰਦਪੁਰ ਸ਼ਹਿਰ ਦੇ ਵਿੱਚ ਵਿਧਾਨ ਸਭਾ ਸੈਸ਼ਨ ਲਗਾ ਕੇ ਕੁਝ ਅਜਿਹੇ ਮਤੇ ਲੈ ਕੇ ਆਏ ਆ। ਉਹਨਾਂ ਮਤਿਆਂ ਦਾ ਜ਼ਿਕਰ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਸਰਕਾਰ ਨੇ ਤਿੰਨ ਤਖਤਾਂ ਤੇ ਤਿੰਨ ਸ਼ਹਿਰਾਂ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਘੋਸ਼ਿਤ ਕੀਤਾ ਕਿ ਸ਼੍ਰੀ ਦਮਦਮਾ ਸਾਹਿਬ ਦੇ ਆਸੇ-ਪਾਸੇ ਗਲਿਆਰੇ ਦੇ ਬਾਹਰ ਕੋਈ ਵੀ ਨਸ਼ਾ, ਸ਼ਰਾਬ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਉਹ ਨਹੀਂ ਚੱਲੇਗਾ ਤੇ ਦੂਜੇ ਪਾਸੇ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਹੈ ਉਹ ਪਵਿੱਤਰ ਧਰਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਜ਼ਿਕਰ ਕੀਤਾ ਹੈ ਕਿ ਤਿੰਨ ਸ਼ਹਿਰਾਂ ਦੇ ਵਿੱਚ ਜਿਹੜੇ ਆ ਉਹ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਕੋਈ ਪ੍ਰਵਿਰਤੀ ਜਿਹੜੀ ਹੈ ਉਹ ਦਿਖਾਈ ਨਹੀਂ ਦੇਗੀ, ਸ਼ਰਾਬ ਦੇ ਉੱਤੇ ਰੋਕ ਲੱਗੇਗੀ, ਤੰਬਾਕੂ ਦੇ ਖੋਖਿਆਂ ਤੇ ਰੋਕ ਲੱਗੇਗੀ। ਪਰ ਜਦੋਂ ਅਜਿਹੀਆਂ ਗੱਲਾਂ ਦਾ ਜ਼ਿਕਰ ਪੰਜਾਬ ਦੇ ਮੁੱਖ ਮੰਤਰੀ ਆਪਣੇ ਮਤਿਆਂ ਦੇ ਵਿੱਚ ਕਰ ਰਿਹਾ ਤਾਂ ਦੂਜੇ ਪਾਸੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਜ਼ਰੂਰ ਤੰਜ ਕੱਸ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਇਹ ਜ਼ਰੂਰ ਦੱਸ ਦੇਣ, ਕਿਉਂਕਿ ਪਹਿਲਾਂ ਹੀ ਜਿਹੜੇ ਗਲਿਆਰੇ ਆ ਉਹ ਪਹਿਲਾਂ ਹੀ ਪਵਿੱਤਰ ਨੇ। ਆਖਰ ਇੱਥੇ ਮੁੱਖ ਮੰਤਰੀ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ ਅੰਮ੍ਰਿਤਸਰ Sri Anandpur Sahib ਦੀ ਧਰਤੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤਾਂ ਦੇ ਰਿਹਾ ਹੈ, ਪਰ ਇੱਥੇ ਵੀ ਸਪਸ਼ਟ ਕਰਨ ਕਿ ਇਹ ਕੇਵਲ ਤੇ ਕੇਵਲ ਪੂਰੇ ਸ਼ਹਿਰ ਦੇ ਵਿੱਚ ਠੇਕੇ ਜਿਹੜੇ ਆ ਜਾਂ ਸ਼ਰਾਬ ਜਿਹੜੀ ਵਿਕਰੀ ਕੀਤੀ ਜਾਂਦੀ ਹੈ ਉਹ ਨਹੀਂ ਹੋਏਗੀ, ਤੰਬਾਕੂ ਨਹੀਂ ਵਿਕੇਗਾ। ਤਾਂ ਇਸ ਉੱਤੇ ਕੋਈ ਪੰਜਾਬ ਦੇ ਮੁੱਖ ਮੰਤਰੀ ਦੀ ਪ੍ਰਤੀਕਿਰਿਆ ਨਹੀਂ ਆਈ। ਤਾਂ ਇਸ ਦੇ ਨਾਲ ਹੀ ਇਹ ਵੀ ਚਰਚਾ ਬਣਦੀ ਦਿਖਾਈ ਦੇ ਰਹੀ ਹੈ ਕਿ ਜਿਹੜੇ ਮਤੇ ਪੰਜਾਬ ਦੇ ਮੁੱਖ ਮੰਤਰੀ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੜ੍ਹ ਕੇ ਸੁਣਾ ਰਹੇ ਸੀ, ਉਹ ਤਾਂ ਬੇਅੰਤ ਸਿੰਘ ਦੀ ਸਰਕਾਰ ਵੇਲੇ ਵੀ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਸੀ। ਤਾਂ ਇਸੇ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਸਮੇਂ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਸੀ। ਪਰ ਇਹਨਾਂ ਮਤਿਆਂ ਦੇ ਵਿੱਚ ਖਾਸ ਕੀ ਹੈ? ਇਹਨਾਂ ਮਤਿਆਂ ਦੇ ਵਿੱਚ ਕੁਝ ਵੀ ਖਾਸ ਨਹੀਂ ਸੀ, ਕਿਉਂਕਿ ਕੇਵਲ ਤੇ ਕੇਵਲ ਇਹ ਜਿਹੜਾ ਵਿਧਾਨ ਸਭਾ ਸੈਸ਼ਨ ਸੀ ਇਹ ਕੇਵਲ ਵੋਟਾਂ ਦਾ ਧਰੁਵੀਕਰਨ ਕਰਨ ਨੂੰ ਲੈ ਕੇ ਸੀ, ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਨੂੰ ਲੈ ਕੇ ਸੀ ਤੇ ਕੇਵਲ ਤੇ ਕੇਵਲ ਇੱਕ ਦਬਦਬਾ ਜਿਹੜਾ ਹਮੇਸ਼ਾ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਬਣਾਉਂਦੀਆਂ ਨੇ, ਇਹ ਦਬਦਬਾ ਕਾਇਮ ਕਰਨ ਲਈ ਸੀ ਕਿ ਸਰਕਾਰਾਂ ਜਦੋਂ ਆਪਣੇ ਪ੍ਰੋਗਰਾਮ ਆਯੋਜਿਤ ਕਰਦੀਆਂ ਤਾਂ ਉਹਨਾਂ ਨੇ ਟਿੱਲ ਦਾ ਜ਼ੋਰ ਲਗਾ ਦੇਣਾ ਹੁੰਦਾ ਹੈ। ਤਾਂ ਉਸ ਪੱਖ ਤੋਂ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਇਹ ਦਿਖਾਈ ਦਿੱਤਾ ਹੈ। ਇੱਥੇ ਮਨਪ੍ਰੀਤ ਇਆਲੀ ਨੇ ਕੀ ਕਿਹਾ? ਇੱਥੇ ਮਨਪ੍ਰੀਤ ਇਆਲੀ ਨੇ ਵੀ ਸਰਕਾਰ ਨੂੰ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਬੇਸ਼ੱਕ ਸਰਕਾਰ ਦੇ ਇਸ ਸੈਸ਼ਨ ਦੀ ਸ਼ਲਾਘਾ ਜ਼ਰੂਰ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਸ਼ੀਸ਼ਾ ਵੀ ਵਿਖਾਇਆ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਹੁਣ ਇਹ ਵਿਧਾਨ ਸਭਾ ਸੈਸ਼ਨ ਲੱਗ ਰਿਹਾ ਹੈ ਤਾਂ ਫਿਰ ਅਨੰਦਪੁਰ ਦੇ ਉਸ ਮਤੇ ਦੀ ਗੱਲ ਕਿਉਂ ਨਹੀਂ ਹੁੰਦੀ, ਜਿਸ ਦੇ ਵਿੱਚ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ, ਜਿਸ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਗੱਲ, ਜਿਸ ਦੇ ਵਿੱਚ ਰਾਜਧਾਨੀ ਪੰਜਾਬ ਦੀ ਚੰਡੀਗੜ੍ਹ ਹੈ ਉਸ ਦੀ ਗੱਲ, ਐਸ ਵਾਈ ਐਲ ਦੇ ਮੁੱਦੇ ਜਾਂ ਹੋਰ ਤਮਾਮ ਮੁੱਦੇ ਜਿਹੜੇ ਅਨੰਦਪੁਰ ਦੇ ਮਤੇ ਦੇ ਵਿੱਚ ਦਿਖਾਈ ਦਿੰਦੇ ਆ। ਖੈਰ, ਉਸ ਤੋਂ ਸੱਖਣਾ ਰਹਿ ਗਿਆ ਪੰਜਾਬ ਵਿਧਾਨ ਸਭਾ ਦਾ ਇਹ ਸੈਸ਼ਨ, ਜਿਸ ਦੇ ਵਿੱਚ ਅਨੰਦਪੁਰ ਦੇ ਮਤਿਆਂ ਦੀ ਗੱਲ ਕਿਤੇ ਵੀ ਨਹੀਂ ਹੋਈ। ਇਸ ਦੇ ਨਾਲ ਹੀ ਹੋਰ ਜ਼ਿਕਰ ਜਿਹੜਾ ਮਨਪ੍ਰੀਤ ਇਆਲੀ ਨੇ ਕੀਤਾ ਹੈ ਉਹ ਬੜਾ ਖਾਸ ਸੀ, ਕਿਉਂਕਿ ਸਰਕਾਰਾਂ ਨੂੰ ਸ਼ੀਸ਼ਾ ਵਿਖਾਉਣ ਦਾ ਕੰਮ ਜਿਹੜਾ ਹੈ ਉਹ ਵੀ ਸੱਤਾ ਤੇ ਵਿਰੋਧੀ ਧਿਰ ਦੇ ਲੋਕਾਂ ਦਾ ਹੁੰਦਾ ਹੈ। ਪਰ ਜਿਹੜੀ ਐਨ ਐਸ ਏ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਲਗਾਈ ਗਈ ਹੈ, ਉਸ ਐਨ ਐਸ ਏ ਦੇ ਤਹਿਤ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਭਾਈ ਰਾਜੋਆਣਾ ਤੇ ਹੋਰ ਬਹੁਤ ਸਾਰੇ ਲੋਕ, ਭਾਈ ਗੁਰਦੀਪ ਸਿੰਘ ਖੇੜਾ ਦਾ ਜ਼ਿਕਰ ਆਉਂਦਾ ਹੈ ਜਾਂ ਹੋਰ ਬਹੁਤ ਸਾਰੇ ਲੋਕ ਜਿਹੜੇ ਸ਼ਾਮਲ ਹੈ, ਜਿਹਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਦਾ ਜ਼ਿਕਰ ਆਉਂਦਾ ਹੈ। ਜਦੋਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਦਾ ਜ਼ਿਕਰ ਆਉਂਦਾ ਹੈ ਤਾਂ ਇੱਕ ਵਾਰ ਫੇਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ ਉਸ ਨੂੰ ਕਿਰਕਰੀ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਅਰਵਿੰਦ ਕੇਜਰੀਵਾਲ ਨੇ ਕਹਿਤਾ ਸੀ ਕਿ ਸੱਤਾ ਵਿੱਚ ਸਾਨੂੰ ਲੈ ਕੇ ਆਓ ਤੇ ਇੱਕ ਹਫ਼ਤੇ ਦੇ ਬਾਅਦ ਹੀ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਹੈ ਉਹ ਬਾਹਰ ਆ ਜਾਏਗਾ। ਖੈਰ, ਉਸ ਫਾਈਲ ਤੇ ਕਦੇ ਵੀ ਅਰਵਿੰਦ ਕੇਜਰੀਵਾਲ ਨੇ ਝਾਤ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਉਹਨਾਂ ਨੇ ਹਸਤਾਖਰ ਕੀਤੇ ਹੁੰਦੇ ਤਾਂ ਅੱਜ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਸਰੀਰਕ ਪੱਖ ਤੋਂ, ਮਾਨਸਿਕ ਪੱਖ ਤੋਂ ਤੇ ਬਿਮਾਰੀ ਦੇ ਪੱਖ ਤੋਂ ਆਪਣੇ ਨਾਲ ਜੂਝਦੇ ਨਜ਼ਰ ਆਉਂਦੇ ਆ। ਤੇ ਇਹ ਤਮਾਮ ਗੱਲਾਂ ਦਾ ਜ਼ਿਕਰ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਸਰਕਾਰ ਲੱਖਾਂ ਤੇ ਕਰੋੜਾਂ ਦਾ ਬੋਝ ਪਾ ਕੇ ਵੀ, ਵਿਧਾਨ ਸਭਾ ਦਾ ਸੈਸ਼ਨ ਲਗਾ ਕੇ ਵੀ ਉਹ ਕੁਝ ਨਹੀਂ ਕਰ ਸਕੀ ਵੱਖਰਾ ਜਿਹਦੇ ਨਾਲ ਇੱਕ ਵਿਜ਼ਨ ਹੋਵੇ, ਕਿਉਂਕਿ ਗੁਰੂ ਸਭਾ ਨੇ ਜਿਸ ਤਰ੍ਹਾਂ ਦਾ ਸਾਨੂੰ ਮਾਰਗ ਦਿਖਾਇਆ, ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਮਾਰਗ ਦਿਖਾਇਆ, ਕਿਉਂਕਿ ਸੱਤਾ ਵਿੱਚ ਰਹਿਣ ਵਾਲੇ ਲੋਕ ਜ਼ਬਰ ਕਰਦੇ ਆ, ਜ਼ੁਲਮ ਕਰਦੇ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੀ ਦਿੱਤੀ ਸੀ ਤਾਂ ਕਿ ਜਨੇਊ ਬਚ ਸਕੇ, ਕਸ਼ਮੀਰੀ ਪੰਡਤਾਂ ਦੇ ਤਿਲਕ ਬਚ ਸਕਣ ਤੇ ਜਿਨ੍ਹਾਂ ਦੀ ਪੁਕਾਰ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਸ਼ਹਾਦਤ ਦੇਣੀ ਪੈਣੀ ਹੈ ਜਿਹੜੀ ਮਨੁੱਖਤਾ ਨੂੰ ਬਚਾਉਣ ਲਈ ਸੀ, ਜਿਹੜੀ ਮਾਨਵਤਾ ਨੂੰ ਬਚਾਉਣ ਲਈ ਸੀ। ਇਸ ਦੇ ਨਾਲ ਹੀ ਦਲਜੀਤ ਸਿੰਘ ਚੀਮਾ ਹੋਰਾਂ ਨੇ ਵੀ ਕੋਰ ਕਮੇਟੀ ਦੇ ਕੁਝ ਫੈਸਲਿਆਂ ਦਾ ਜ਼ਿਕਰ ਕੀਤਾ, ਜਿਸ ਦੇ ਵਿੱਚ ਉਹ ਜ਼ਿਲ੍ਹਾ ਪਰਿਸ਼ਦ ਤੇ ਲੋਕ ਸਭਾ ਦੀਆਂ ਚੋਣਾਂ ਲੜਨ ਦਾ ਐਲਾਨ ਕੀਤਾ, ਚੋਣ ਕਮਿਸ਼ਨ ਦੀ ਸ਼ਲਾਘਾ ਕੀਤੀ ਹੈ ਤੇ ਜਥੇਦਾਰ ਦੇ ਨਾਲ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਟਕਰਾਅ ਹੋਇਆ ਤਾਂ ਉਸ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੇਵਲ ਤੇ ਕੇਵਲ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਆਡਾ ਲੈਣ ਦਾ ਕੰਮ ਨਹੀਂ ਕੀਤਾ, ਉਹਨਾਂ ਨੇ ਸਿੱਧਾ ਮੱਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਲਾਇਆ ਤੇ ਜਿਨ੍ਹਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਾਂ ਤਖਤਾਂ ਦੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਹਮੇਸ਼ਾ ਮੂੰਹ ਦੀ ਖਾਣੀ ਪਈ ਹੈ। ਤੇ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਇੱਕ ਪਹਿਰੇਦਾਰ ਵਜੋਂ ਆਪਣੀ ਢਾਲ ਬਣ ਕੇ ਕੰਮ ਕਰੇਗਾ। ਤੇ ਅਜਿਹੀਆਂ ਗੱਲਾਂ ਦਾ ਜ਼ਿਕਰ ਜਦੋਂ ਹੋ ਰਿਹਾ ਹੋਵੇ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੁਝ ਅਜਿਹੀਆਂ ਗੱਲਾਂ ਦਾ ਵੀ ਸਾਹਮਣਾ ਕਰਨਾ ਪਿਆ, ਅਜਿਹੇ ਗੁੱਸੇ ਦਾ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਭਾਈ ਗੁਰਜੀਤ ਸਿੰਘ ਸਮਾਣੇ ਦੇ ਵਿੱਚ ਇੱਕ ਟਾਵਰ ਤੇ ਚੜ੍ਹੇ ਹੋਇਆ ਤੇ ਬੇਅਦਬੀ ਦੇ ਕਾਨੂੰਨ ਬਣਾਉਣ ਦੀ ਗੱਲ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਸੀ ਕਿ ਬਜਟ ਸੈਸ਼ਨ ਆ ਜਾਣ ਦਿਓ, ਜਿਹੜੀ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਸੀ ਕਿ ਬਜਟ ਸੈਸ਼ਨ ਆ ਜਾਓ, ਬੇਅਦਬੀ ਦਾ ਕਾਨੂੰਨ ਵੀ ਜਲਦ ਲੈ ਕੇ ਆਵਾਂਗੇ, ਪਰ ਉਹ ਸੈਸ਼ਨ ਵੀ ਲੰਘ ਗਿਆ ਤੇ ਭਾਈ ਗੁਰਜੀਤ ਸਿੰਘ ਜਿਹੜੇ ਟਾਵਰ ਤੇ ਬੈਠੇ ਹੋਏ ਆ, ਉਹ ਅਜੇ ਤੱਕ ਆਪਣੇ ਸੰਘਰਸ਼ ਦੇ ਤਹਿਤ ਸਰਕਾਰਾਂ ਨੂੰ ਸ਼ੀਸ਼ਾ ਵਿਖਾਉਣ ਦਾ ਕੰਮ ਕਰ ਰਹੇ। ਤੇ ਅੱਜ ਟਾਵਰ ਮੋਰਚੇ ਤੋਂ ਕੁਝ ਲੋਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ ਤੇ ਜਿਵੇਂ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਨੂੰ ਦੇਖਿਆ ਤੇ ਉਹਨਾਂ ਨੇ ਜਿਹੜੀ ਫਟਕਾਰ ਪਾਈ ਹੈ, ਉਹ ਪਾਈ ਆ ਕਿ ਪੰਜਾਬ ਦੇ ਮੁੱਖ ਮੰਤਰੀ ਜੀ ਦੱਸੋ ਕਿ ਤੁਸੀਂ ਬੇਅਦਬੀ ਦਾ ਕਾਨੂੰਨ ਕਦੋਂ ਬਣਾਓਗੇ, ਜਿਹੜਾ ਵਾਅਦਾ ਤੁਸੀਂ ਕੀਤਾ ਸੀ ਉਹ ਪੂਰਾ ਨਹੀਂ ਕੀਤਾ। ਤੇ ਅਰਵਿੰਦ ਕੇਜਰੀਵਾਲ ਨੂੰ ਵੀ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਜੀ, ਸਾਡਾ ਇੱਕ ਵਫਦ ਤੁਹਾਨੂੰ ਗੁਰਦਾਸਪੁਰ ਦੇ ਧਾਰੀਵਾਲ ਇਲਾਕੇ ਦੇ ਵਿੱਚ ਮਿਲਿਆ ਸੀ, ਪਰ ਅੱਜ ਤੱਕ ਉਹ ਵਾਅਦਾ ਕਦੇ ਵੀ ਪੂਰਾ ਨਹੀਂ ਹੋਇਆ। ਤੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਵਿਧਾਨ ਸਭਾ ਸੈਸ਼ਨ ਲਗਾ ਕੇ ਲੱਖਾਂ ਤੇ ਕਰੋੜਾਂ ਦਾ ਬੋਝ ਪਾ ਕੇ ਇਹ ਸੈਸ਼ਨ ਸਿਰਫ ਤੇ ਸਿਰਫ ਸਰਕਾਰ ਨੇ ਆਪਣੀ ਧਾਕ ਬਣਾਉਣ ਲਈ ਕੀਤਾ ਹੈ, ਇਹਦੇ ਵਿੱਚ ਕੁਝ ਵੀ ਕੱਢਣ ਤੇ ਪਾਉਣ ਵਾਲਾ ਦਿਖਾਈ ਨਹੀਂ ਦਿੱਤਾ।